ਹਰਵੀਰ, ਅੱਜ ਸਵੇਰੇ ਉੱਠ ਕੇ ਕੀ ਕਰਨਾ ਪਿਆ?
ਤਾਂਬੇ ਦਾ ਜੱਗ ਦਾ ਪਾਣੀ ਪੀਣਾ।
ਅੱਛਾ, ਅੱਜ ਗਲਾਸ 'ਚ ਨਹੀਂ ਪੀਣਾ, ਸਿੱਧਾ ਜੱਗ 'ਚ ਪੀ ਲੈਣਾ ਹੈ। ਇਹਦੇ ਕੀ ਫਾਇਦੇ ਨੇ? ਤੂੰ ਆਖਿਆ ਸੀ ਤਾਂਬੇ ਦਾ ਜੱਗ ਵਾਲਾ ਪਾਣੀ ਪੀਣ ਨਾਲ ਤੇ ਆਪਣਾ ਪੇਟ ਠੀਕ ਰਹਿੰਦਾ ਹੈ, ਕੋਈ ਦਿੱਕਤ ਨਹੀਂ ਆਉਂਦੀਆਂ, ਤੇ ਐਵੇਂ ਡਾਇਰੈਕਟ ਪਾਣੀ ਪੀਣ ਨਾਲ ਕੀ ਬੈਨੀਫਿਟ ਹੈ?
डायरेक्ट पानी पीने से ज़्यादा से ज़्यादा ਢਿੱਡ साफ रहते हैं।
ਅੱਛਾ। ਆ ਪੀਡੀਆਸ਼ੋਰ ਕਿਹਦਾ ਪਿਆ ਹੈ? ਇਹਦਾ ਕੀ ਬੈਨੀਫਿਟ ਹੈ ਪੀਡੀਆਸ਼ੋਰ ਦਾ?
दूध के अंदर डालना होता है, इससे ब्रेन तेज होता है, बॉडी बनती है।
ਅੱਛਾ।
रूम हीटर के साथ की होता है, पूरे दिन चला के रखते हैं और कभी कभी बंद कर देते हैं। बिल इसका ज़्यादा ना आ जाए। एसी का तो कोई दिक्कत ही नहीं, बिल आए, पर हीटर का बहुत दिक्कत है। एसी से ज़्यादा तो इसका बिल आता है बाबा, 3 करोड़ से ऊपर के आता है मेरे हिसाब से, पता नहीं कितने का आता है। Okay, bye bye. ओ मामा, खराब हो गया। कोई बात नहीं, एक सेकंड रुको गाइस। ਟਿਕਨੇ ਨੋਜ਼ਲ, ਟਿਕਨੇ ਨੋਜ਼ਲ, ਟਿਕਨੇ ਨੋਜ਼ਲ, ਟਿਕਨੇ ਨੋਜ਼ਲ।
ਦੇਖੋ ਜੀ, ਬੱਚਿਆਂ ਨੂੰ ਪਿਆ ਹੋਇਆ ਵਕਤ, ਕਲਾਸ ਲੱਗਦੀ ਪਈ ਆਨਲਾਈਨ। ਹਰਵੀਰ ਨੂੰ ਮੈਡਮ ਕਰਾਉਂਦੀ 1 2। ਇਹ ਵੀ ਮੈਡਮਾਂ ਦੀ ਕਾਬੂ ਹੁੰਦੇ ਨੇ, ਉਵੇਂ ਤੇ ਕਲਪਾ ਮਾਰਦੇ ਨੇ ਵੀ, ਹਨਾ ਹਰਵੀਰ? ਕਿੰਨੇ ਟਾਈਮ ਦੀ ਕਲਾਸ ਹੈ ਇਹਦੀ? ਕਲਾਸ ਹੈ ਜੀ 11:30 ਵਜੇ ਤੱਕ।
11:30 ਵਜੇ ਤੱਕ।
ਹਰਵੀਰ।
पापा, मेरी ऑनलाइन क्लास लगी है।
ਇਹ ਆਨਲਾਈਨ ਕਲਾਸ ਲੱਗੀ ਹੈ? ਮਿਊਟ ਕਰਤਾ ਨਾ?
हाँ जी। हाँ जी।
ਲੋ ਜੀ, ਅੱਜ ਹਰਵੀਰ ਦੀ ਲੱਗੀ ਹੋਈ ਆਨਲਾਈਨ ਕਲਾਸ। ਆਨਲਾਈਨ ਕਲਾਸ ਦਾ ਵੀ ਜਵਾਕਾਂ ਨੂੰ ਇੱਕ ਬਹੁਤ ਵੱਡਾ ਪੰਗਾ ਹੈ। ਕਰੋਨਾ ਤੋਂ ਬਾਅਦ ਇੱਕ ਨਵੀਂ ਸੁਗਾਤ ਮਿਲੀ ਹੈ ਸਕੂਲਾਂ ਵੱਲੋਂ। ਪੰਗਾ ਵੈਸੇ ਨਾ ਹਰਵੀਰ ਆਨਲਾਈਨ ਕਲਾਸ ਦਾ। ਮੈਡਮ ਵੱਲ ਵੇਖੀ ਆ, ਮੈਡਮ ਨੂੰ ਲੱਗਣਾ ਹਰਵੀਰ ਧਿਆਨੇ ਲੱਗ ਗਿਆ। ਮਜ਼ਾ ਆਉਂਦਾ ਕਲਾਸ 'ਚ? ਸਾਰੇ ਫਰੈਂਡ ਬੈਠੇ ਨੇ ਕਿ ਸਾਹਮਣੇ? ਕੀ ਕਰਾਂਦੀ ਪਈ ਮੈਡਮ?
पढ़ाई, 1 2 की स्पेलिंग और ABC।
ਅੱਛਾ।
हाँ, लैंप, फ्लैग। ਪਾਪਾ ਜੀ।
ਹਾਂਜੀ।
ਆਪਕੋ ਇੱਕ ਗੱਲ ਦੱਸੂੰ?
ਹਾਂਜੀ।
ਅੱਜ ਸਾਡੇ ਘਰ ਨਾ ਤਾਏ ਜੀ ਆਏ ਸੀ।
ਕਿਹੜੇ ਤਾਇਆ ਜੀ ਆਏ ਸੀ?
ਜਿੰਦੇ ਵਿਆਹ ਹੋਣੇ ਆ।
ਅੱਛਾ, ਤੈਨੂੰ ਮਿਲ ਕੇ ਗਏ ਨੇ?
ਹਾਂ।
ਅੱਜ ਟਾਈਮ ਕਾਫੀ ਲੇਟ ਹੋ ਗਏ ਆ ਜੀ, 6:18 ਹੋ ਗਏ ਨੇ। ਅੱਜ ਸ਼ੋਪ 'ਚ ਥੋੜਾ ਜ਼ਿਆਦਾ ਟਾਈਮ ਲੱਗ ਗਿਆ, ਇਸ ਕਰਕੇ।
देखो देखो मुझे छोड़ न गए।
ਹੁਣ ਹਰਵੀਰ ਕਿੱਥੇ ਚੱਲੇ ਆ?
Gurdwara साहब, जिसमें मैंने आपको दर्शन कराने के लिए ਕਿਹਾ ਸੀ।
ਹੁਣ ਅਸੀਂ ਜਾ ਰਹੇ ਹਾਂ ਜੀ ਸੈਕਟਰ 78, ਜੋ ਆਪਣਾ ਮੋਹਾਲੀ ਦੇ ਵਿੱਚ ਗੁਰਦੁਆਰਾ ਸਾਹਿਬ ਹੈ, ਕਿਉਂਕਿ ਸਿੰਘ ਸ਼ਹੀਦਾਂ ਸਾਹਿਬ ਗੁਰਦੁਆਰੇ ਅੱਜ ਠੰਡ ਵੀ ਬਹੁਤ ਹੈ ਤੇ ਅੱਜ ਹਰਵੀਰ ਥੋੜਾ ਲੇਟ ਵੀ ਹੋ ਗਿਆ ਹੈ।
ਆ ਜਾਓ।
ਲੋ ਜੀ, ਅਸੀਂ ਚੱਲੇ ਹਾਂ ਗੁਰਦੁਆਰੇ ਸਾਹਿਬ। ਆ ਨਾਲ ਪਾਰਕ ਹੈ ਜਿੱਥੇ ਹਰਵੀਰ ਗਰਮੀਆਂ ਦੇ ਵਿੱਚ ਖੇਡਦਾ ਹੈ ਨਾ ਹਰਵੀਰ?
हाँ।
ਅੱਜ ਅਸੀਂ ਜਾ ਰਹੇ ਹਾਂ, ਕਿਹਦੇ ਤੇ ਜਾ ਰਹੇ ਹਾਂ ਆਪਾਂ?
ਸਕੂਟੀ ਤੇ।
ਸਕੂਟੀ ਤੇ ਜਾ ਰਹੇ ਹਾਂ। ਠੰਡ ਬਹੁਤ ਜ਼ਿਆਦਾ ਅੱਜ ਹੈ ਨਾ?
हाँ जी पापा जी, और वेरका बूथ।
ਲੋ ਜੀ, ਇੱਥੋਂ ਆਪਾਂ ਟਰਨ ਕੀਤਾ ਰਾਈਟ।
और ये आ गया वेरका बूथ नाल के नाल मेरे पार्क के नाल।
ਇਹ ਵੇਰਕਾ ਬੂਥ ਆ ਗਿਆ ਜਿੱਥੋਂ ਹਰਵੀਰ ਕਈ ਵਾਰੀ ਦੁੱਧ ਲੈਂਦਾ ਹੁੰਦਾ ਹੈ।
हाँ, कभी कभी चिज्जी जैसे किंडर जॉय।
ਅਸੀਂ ਆ ਜਿਹੜੀ ਅੱਗੇ ਗੱਡੀ ਜਾ ਰਹੀ ਇਹਨੂੰ ਫੋਲੋ ਕਰਨਾ ਹੈ ਨਾ।
हाँ जी, और ये देखो इन दोनों की कबड्डी चल गई, इन तीनों की।
ਇਹ ਤਿੰਨਾਂ ਜਣਿਆਂ ਦੀ ਕਬੱਡੀ ਚੱਲਦੀ ਪਈ ਏ। ਹੁਣ ਬੱਚੇ ਤੇ ਪਾਰਕ ਚ ਆਉਂਦੇ ਨਹੀਂ ਠੰਡ ਕਰਕੇ, ਇਸ ਕਰਕੇ ਕੁੱਤਿਆਂ ਦੀ ਕਬੱਡੀ ਚੱਲਦੀ ਹੈ ਨਾ।
हाँ, ये अब यहाँ पर डॉग्स।
ਹੈਲੋ।
ਅੱਜ ਅਸੀਂ ਆਏ ਆ ਗੁਰਦੁਆਰੇ ਸਾਹਿਬ।
ਜਾਹੇ ਭਉ ਜਲ ਵਿਖਮ ਸਗਾਹੋ, ਗੁਰ ਸਬਦੀ ਪਾਰ ਪਾਹੇ। ਜਿਨ ਕੋ ਲਗੀ ਪਿਆਸ ਅੰਮ੍ਰਿਤ ਸੇ ਖਾਏ।
पापा जी।
ਹਾਂਜੀ।
आ गुरुद्वारा साहब ना नया बनने वाला है।
ਅੱਛਾ, ਗੁਰਦੁਆਰੇ ਸਾਹਿਬ ਦੀ ਨਵੀਂ ਬਿਲਡਿੰਗ ਬਣਦੀ ਪਈ ਏ।
हाँ, और आओ आपको एक और दिखाता हूँ।
ਹਰਵੀਰ ਦੇ ਹਰਵੀਰ ਦੇ ਫਰੈਂਡ ਕਿੱਥੇ ਰਹਿੰਦੇ ਨੇ?
और एक पिंक कलर के तो अरे पापा, आपको एक और गुरुद्वारा साहब दिखाती हूँ जो बन रहा है। और राइट वहाँ पर है।
ਅੱਛਾ, ਇਹ ਨਕਸ਼ਾ ਗੁਰਦੁਆਰੇ ਸਾਹਿਬ ਦਾ।
हाँ।
ਐਵੇਂ ਦੀ ਬਿਲਡਿੰਗ ਬਣਦੀ ਪਈ ਹੈ ਨਾ।
हाँ।
ਠੰਡ ਬਹੁਤ ਜ਼ਿਆਦਾ ਅੱਜ ਨਾ।
हाँ, आपको मैंने यहाँ का दर्शन करा दिया।
ਇਹ ਕਿਹੜਾ ਗੁਰਦੁਆਰਾ ਸਾਹਿਬ ਹੈ?
ये है ਸੈਕਟਰ 8 ਦਾ, 7 ਸੈਕਟਰ 8 ਦਾ।
ਸੈਕਟਰ 78 ਦਾ। ਹਰਵੀਰ, ਕੀ ਕਰਦੇ ਪਏ ਹੋ ਪਿੱਛੇ?
ਹਾਂਜੀ। अभी नहीं आ सकता।
ਆਹ ਵੇਖੋ ਜੀ, ਹਰਵੀਰ ਏ ਜਿਹੜਾ ਟੇਕਿਆ ਨਹੀਂ ਬਹਿ ਸਕਦਾ ਸ਼ੋਪ 'ਚ ਵੀ ਆਣ ਕੇ, ਇੱਕ ਇੱਕ ਚੀਜ਼ ਚੁੱਕ ਚੁੱਕ ਕੇ ਵਗਾਉਂਦੇ ਐ।
ਤੁਹਾਡੀ ਤੋਂ
ਕੀ ਕਰਨਾ ਪਿਆ ਹਰਵੀਰ?
चाचू तंग कर रहे हैं, इस करके चेयर चुक के उनका मर्डर करने वाला सी।
ਮਰਡਰ ਨਾ ਕਰੀਂ ਚਾਚੂ ਦਾ, ਇੱਧਰ ਆ ਜਾ, ਪੁਲਿਸ ਆ ਗਈ ਆ ਬਾਹਰ ਹਰਵੀਰ।
कहा झूठे।
ਉਹ ਵੇਖ, ਬਾਹਰ ਪੁਲਿਸ ਆ ਗਈ ਆ। ਆ ਜਾ, ਆ ਜਾ, ਆ ਜਾ, ਆ ਜਾ।
ਤੁਸੀਂ ਹਟੋ।
ਪਿੱਛੇ ਕੋਈ ਚੀਜ਼ ਨਾ ਤੋੜ ਦਿਆ ਜੇ। ਇਹ ਵੇਖੋ ਜੀ, ਆ ਦੋ ਜਣਿਆਂ ਨੇ ਮੈਨੂੰ ਪੂਰਾ ਤੰਗ ਕੀਤਾ ਹੋਇਆ ਹੈ, ਪੂਰਾ ਕਲਪਾਉਂਦੇ ਨੇ। ਇਹਨਾਂ ਨੂੰ ਘਰ ਹੀ ਛੱਡ ਕੇ ਆਉਣਾ ਪੈਣਾ ਹੈ। ਹਰਵੀਰ ਰੁੱਸ ਗਿਆ, ਇਹਨੂੰ ਪਈਆਂ ਨੇ ਹੁਣ ਗਾਲਾਂ। ਕੀ ਹੋਇਆ ਹਰਵੀਰ?
ਮੈਂ ਨਹੀਂ ਬੋਲਣਾ।
ਕਿਉਂ ਨਹੀਂ ਬੋਲਣਾ?
ਨਹੀਂ ਬੋਲਣਾ।
बोलो।
ਕਿਉਂ ਨਹੀਂ ਬੋਲਣਾ, ਦੱਸੋ ਨਾ, ਕਿੰਨੇ ਗਾਲਾਂ ਕੱਢੀਆਂ ਨੇ?
नहीं। तो ਆਪਨੇ ਤੁਸੀਂ ਦਿੱਤੀ ਹੈ।
ਕੀ ਆਖਿਆ ਮੈਂ? ਮੈਂ ਤੈਨੂੰ ਆਖਿਆ ਨਾ ਚੁੱਪ ਕਰਕੇ ਬਹਿ ਜਾ।
ਨਾ, ਉਸ ਤੋਂ ਬਾਅਦ ਤੁਸੀਂ ਮਾਰਾ ਮਾਰਾ, ਮੰਮਾ ਨੇ ਵੀ ਮਾਰਾ ਮਾਰਾ। ਮੰਮਾ ਨੇ ਵੀ ਬੜਾ ਗੁੱਸਾ ਕੀਤਾ ਤੁਸੀਂ ਵੀ।
ਅੱਛਾ, ਉਹ ਮਾਰਿਆ ਤੇ ਐ ਨਹੀਂ ਝੂਠਿਆ, ਤੈਨੂੰ ਕੈਮਰੇ ਦੀ ਨਾ ਰਿਕਾਰਡਿੰਗ ਕੱਢ ਕੇ ਲਾ ਦਿੰਦੇ ਆ ਕਲਿੱਪ 'ਚ, ਤੈਨੂੰ ਤਾਂ ਅਸੀਂ ਟੱਚ ਵੀ ਨਹੀਂ ਕੀਤਾ।
ਗੁੱਸਾ ਤਾਂ ਕੀਤਾ ਨਾ।
ਤੇ ਗੁੱਸਾ ਕਰਨਾ ਹੀ ਹੈ, ਛੁੱਟੀਆਂ 'ਚ ਸਾਨੂੰ ਕਲਪਾਉਂਦੇ ਆ ਪੂਰਾ।
ਮੈਂ ਕੀ ਕੀਤਾ?
ਮਾਨ ਸਾਹਿਬ ਨੂੰ ਦਰਖਾਸਤ ਹੈ, ਸਕੂਲ ਲਾ ਦਿਓ ਬੱਚਿਆਂ ਦੇ, ਇਹਨਾਂ ਸਾਨੂੰ ਬੜਾ ਪਰੇਸ਼ਾਨ ਕੀਤਾ। ਕੱਲ੍ਹ ਤੋਂ ਆਨਲਾਈਨ ਕਲਾਸਾਂ ਤੇ ਲੱਗਣੀਆਂ ਨੇ, ਚੰਗਾ ਸਕੂਲ ਹੀ ਲਾ ਦੇਣ। ਇਹ ਸਕੂਲ ਹੀ ਕਾਬੂ ਹੁੰਦੇ ਨੇ, ਉੱਥੇ ਡੱਕੇ ਰਹਿੰਦੇ ਨਾ ਮੈਡਮਾਂ ਦੇ ਕੋਲ। ਕੱਲ੍ਹ ਦੀ ਗੱਲ ਸਕੂਲ ਜੁੱਤੇ ਨਾਲ ਵੇਖਿਆ ਤੇ ਕੱਲ੍ਹ ਤੈਨੂੰ ਸਕੂਲੇ ਘੱਲ ਦੇਣਾ। ਆਨਲਾਈਨ ਕਲਾਸ ਦੇ ਨਾਲ ਸਕੂਲ ਵੀ ਸਟਾਰਟ ਹੈ। ਹਰਵੀਰ, ਜੇ ਉੱਪਰ ਨਾ ਤੂੰ ਵੇਖਿਆ 3 ਗਿਣਦਿਆਂ ਤੱਕ ਤੇ ਕੱਲ੍ਹ ਤੈਨੂੰ ਸਕੂਲੇ ਭੇਜਾਂਗਾ।
ਹਾਂਜੀ।
1, ਬਿਲਕੁਲ ਉੱਪਰ ਹੋ ਕੇ ਵੇਖਣਾ, ਬਿਲਕੁਲ ਤੇਰਾ ਫੇਸ ਦਿਖਣਾ ਚਾਹੀਦਾ।
देखा तो है, देखा तो है।
ਜਾਣਾ ਕੱਲ੍ਹ ਸਕੂਲ?
ਨਹੀਂ।
ਕਿੱਥੇ ਜਾਣਾ ਫਿਰ?
ਕਿੱਥੇ ਵੀ ਨਹੀਂ।
ਰੁੱਸ ਕਿਉਂ ਗਿਆ ਇਹ ਤੇ ਦੱਸ ਦੇ।
ਤੁਸੀਂ ਗੁੱਸਾ ਕੀਤਾ ਔਰ ਗਾਲਾਂ ਕੱਢਾ।
ਮੈਂ ਕਿਹੜੀ ਗਾਲ ਕੱਢੀ ਏ? ਮੈਂ ਤੈਨੂੰ ਕੁਛ ਕਿਹਾ ਹੀ ਨਹੀਂ।
ਗੁੱਸਾ ਕੀਤਾ ਹੈ, ਆਪ ਝੂਠ ਮਾਰ ਰਹੇ ਹੋ, ਪਹਿਲਾਂ ਸੱਚ ਬੋਲਦੇ ਹੋ।
ਮੈਂ ਤਾਂ ਤੈਨੂੰ ਕੁਛ ਕਿਹਾ ਹੀ ਨਹੀਂ, ਐਵੇਂ ਝੂਠ ਬੋਲੀ ਉਹਨੇ।
ਦੱਸੋ ਤੁਸੀਂ ਕੀ ਕੈਸੇ ਵੀਡੀਓ ਐਡਿਟ ਕਰਨੀ, ਬਹੁਤ ਸਾਰੇ ਕੋ ਪਤਾ ਉਹ ਕੋਲਾ ਨਹੀਂ ਹੈ, ਮੈਂ ਬਹੁਤ ਕਰਨਾ।
ਮੁੰਡਾ ਸਾਡਾ ਰੁੱਸ ਗਿਆ ਜੀ, ਇੱਕ ਵਾਰੀ ਨੂੰ ਮਨਾ ਲਈਏ, ਫਿਰ ਮਿਲਦੇ ਆ ਤੁਹਾਨੂੰ। ਹਰਵੀਰ, ਅਸੀਂ ਘਰ ਚੱਲੇ ਆ, ਜਾਣਾ ਕਿ ਇੱਥੇ ਰਹਿਣਾ ਸ਼ੋਪ ਤੇ ਹੀ?
अभी बोलो।
ਅੱਜ ਐਵੇਂ ਜਾਏਗਾ ਕਿ ਘਰ?
हाँ।
ਆ ਵੇਖੋ ਜੀ, ਹਰਵੀਰ ਹਾਲੇ ਵੀ ਨਾਰਾਜ਼ ਏ। ਫਿਰ ਸਾਡੇ ਨਾਲ ਬਹਿ ਕੇ ਘਰ ਵੀ ਨਾ ਆਣਾ ਜਾ, ਫਿਰ ਐਵੇਂ ਰਹਿ।
मैं नहीं बोलना।
ਨਹੀਂ ਬੋਲਣਾ?
नहीं बोल।
ਚੱਲ ਤੂੰ ਰਾਤੀ ਨਾ ਸਾਹਮਣੇ ATM 'ਚ ਸੋ ਜੀ। ਕਿਹੜੇ ਸੋਏਗਾ, SBI ਤੇ ICI? ਨਾਲੇ ਰਾਤੀ ਪੈਸੇ ਕੱਢ ਲਈ, ਫਿਰ ਹੋਗਾ ਪੈਸਾ ਹੀ ਪੈਸਾ। ਕੀ ਹੋਏਗਾ? ਪੈਸਾ ਹੀ ਪੈਸਾ। ਆ ਵੇਖੋ ਜੀ, ਅਸੀਂ ਸ਼ੋਪ ਤੋਂ ਘਰ ਆ ਗਏ ਹਾਂ, ਪਰ ਸਾਡਾ ਮੁੰਡਾ ਅਜੇ ਤੱਕ ਨਹੀਂ ਮੰਨ ਰਿਹਾ। ਮੰਨ ਜਾ ਵੀਰ, ਕਿਵੇਂ ਮੰਨੇਗਾ?
एक ही शर्त में मानूंगा।
ਕਿਹੜੀ ਤੇ?
आपको मुझे शिमला लेके जाना होगा।
ਸ਼ਿਮਲਾ? ਸ਼ਿਮਲੇ ਠੰਡ ਬੜੀ ਜ਼ਿਆਦਾ ਇੱਥੇ ਸ਼ਿਮਲਾ ਬਣ ਗਿਆ।
हाँ।
ਚਲ ਫਿਰ ਮੰਨ ਜਾਏਗਾ ਜੇ ਸ਼ਿਮਲੇ ਲੈ ਕੇ ਜਾਵਾਂਗੇ ਤੇ?
नहीं, शिमले बहुत ठंड है।
ਕੁਲਫੀ ਬਣ ਜਾਏਗੀ ਤੇਰੀ, ਕੋਈ ਕੁਲਫੀ ਸਮਝ ਕੇ ਖਾ ਜਾਏਗਾ, ਆਖੇਗਾ ਨਿੱਕੀ ਜਿਹੀ ਕੁਲਫੀ ਲੱਗੀ ਫਿਰਦੀ ਹੈ ਨਾ, ਆਈਸਕ੍ਰੀਮ ਜੰਮ ਜਾਏਗੀ।
हाँ। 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 हाँ।
ਹੁਣ ਤੇ ਇੱਥੇ ਸ਼ਿਮਲਾ ਬਣਿਆ ਪਿਆ ਜਨਵਰੀ 'ਚ, ਠੰਡ ਬਹੁਤ ਜ਼ਿਆਦਾ ਹੈ ਜੀ।
ਉੱਥੇ ਹੀਟਰ ਲੱਗੇਗੇ ਸ਼ਿਮਲੇ, ਹੀਟਰ ਤੋਂ ਏਸੀ ਬਣ ਜਾਏਗਾ।
ਹੁਣ ਅਸੀਂ ਪਹੁੰਚ ਗਏ ਹਾਂ ਘਰ। ਹੁਣ ਹਰਵੀਰ ਕੀ ਕਰੇਗਾ? ਡਿਨਰ। ਡਿਨਰ 'ਚ ਕੀ ਬਣਾਇਆ ਅੱਜ ਮੰਮਾ ਨੇ?
ਪਤਾ ਨਹੀਂ।
ਪਤਾ ਨਹੀਂ ਕੀ ਬਣਾਇਆ ਹੈ। ਓਕੇ, ਚਲੋ ਜੀ, ਹੁਣ ਜੋ ਵੀ ਬਣਾਇਆ ਹੈ ਹਰਵੀਰ ਉਹਦੇ ਨਾਲ ਕਰੇਗਾ ਡਿਨਰ।
पापा, मैं तो ना एक बारी खेला सी कुछ।
ਕੀ ਖੇਡਦਾ ਪਿਆ ਸੀ?
आओ, आपको भी दिखाता हूँ। सर वास्ते बनाया मम्मा ने कुछ। आज हम सीखेंगे ऊनो कैसे खेलते हैं। तो सबसे पहले हमें करना है, ऊनो करना है। मैंने इसमें टेप लाई है ताकि ये स्वच्छ ले। अब अगर आपके पास ये वाला कार्ड है तो आप अपने दूसरे प्लेयर को आप उसका चांस नहीं खेलने दोगे। अगर आपके पास आ वाला कार्ड है तो आप उसको आप कड़ा एक्सचेंज कर सकते हैं। अगर आपके पास आ वाला कार्ड है, नाल के नाल येलो कलर का कार्ड है तो उसकी हो जाएगी। अगर नंबर भी सेम हो तो फिर भी उसकी हो जाएगी। और जैसे मैंने आपको बताया सी, इसमें कड़ा एक्सचेंज हो सकता है। तो ग्रीन, येलो और ब्लू, रेड में कोई भी ले सकते हो, तुम अपने चॉइस का करो। और ਇਸ ਤੋਂ ਬਾਅਦ ये थ्री जिसमें भी आते हैं उसमें रख दो उसके आगे। ਉਸ ਤੋਂ ਬਾਅਦ मैं ढूंढता हूँ एक ऐसे कार्ड जो आपको एक ऐसे आपको वो आपको वापिस टर्न देगा। अभी मैं उसे ढूंढ रहा हूँ ना, अभी ढूंढ के दिखाता हूँ। ये वाले कार्ड से दूजे प्लेयर चार कार्ड उठाने पड़ेंगे। इससे बड़ा और यहाँ से उसका दूजा, उसे मैंने आपको ਦੱਸਿਆ ਸੀ, उसकी बारी बैन होगी। ਉਸ ਤੋਂ ਬਾਅਦ ਅਸੀਂ ये वाले कार्ड से किसी भी थ्री में रख देंगे। ਉਸ ਤੋਂ ਬਾਅਦ ये वन को अभी मैं ढूंढ रहा हूँ दूजा न्यू कार्ड। ये तो आपको मैंने ਦੱਸ दिया कड़ा एक्सचेंज वाला। ये येलो, ये पता है आपको, ये आपको हमेशा मिलेगा। इससे सीख सकते हैं ऊनो कैसे खेलते हैं। और ਇਸ ਤੋਂ ਬਾਅਦ ये उसको टू कार्ड उठाने पड़ेंगे। ਇਸ ਤੋਂ ਬਾਅਦ ये 8, या 8 नंबर है। और ये देखो, ये ज़्यादा यूजलेस है क्योंकि ये वापिस से आपका टर्न ला देगा, दूजे बंदे ਨੂੰ खेलने नहीं देगा, ये उसको खेलने नहीं देगा। और ये बड़ा तो और ये उसे टू कार्ड उठाने पड़ेंगे। ਇਸ ਕਰਕੇ अगर फिर ये वाला कार्ड नहीं, आ वाला भी नहीं, आ वाला है जो हमारे टर्न ਨੂੰ ਵਾਪਸ ਲਿਆ ਦੇਗਾ। ਆ नहीं काम का।
नहीं, पता ही है आपको किसके लिए काम आता है। और ये भी है, ये भी कुछ नहीं है। जब कुछ दूजा, ये देखो दो कार्ड, ये बड़ा काम का नहीं, ये बड़ा भाभी से आपका टर्न ले सकते हैं। और ये बड़ा भी ये, हाँ, और ये बड़ा उससे चार खाट ठाने पड़ी है। और ये भाभी से आपका टर्न ले। जो पहले सारा हीटर, रूम हीटर आता ਸੀ और अब की होते हीटर के साथ पूरे दिन चलाए रखे है। एसी का तो कोई दिक्कत ही नहीं, चलाए होए या ना चलाए होए, पर रूम हीटर का बहुत दिक्कत है। 3000 के ऊपर के आते हैं इसका बिल, और एसी का इससे ज़्यादा कम के आते हैं। Okay, bye bye.